ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ, ਪਿੰਡ ਤੇ ਫੋਨ ਨੰਬਰ ਜ਼ਰੂਰ ਦੱਸ ਦਿਓ।
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ।
ਹਾਂਜੀ।
ਕੋਟਲੀ ਅਬਲੂ ਪਿੰਡ ਆ, ਕੋਠੇ ਚੀਦੇ ਵਾਲੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ
ਤੇ ਫੋਨ ਨੰਬਰ ਹੈਗਾ ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਣਾਨਵੇਂ।
ਠੀਕ ਹੈ। ਤੇ ਬਾਈ ਜੀ, ਆਹ ਜੀਪਾਂ ਤੁਸੀਂ ਆਪ ਤਿਆਰ ਕਰਦੇ ਹੋ ਇਹ?
ਹਾਂਜੀ, ਸਾਰੀ ਦੀ ਸਾਰੀ ਗੱਡੀ ਆਪ ਤਿਆਰ ਕਰਦੇ ਆ ਜੀ।
ਇਹਦੇ ਵਿੱਚ ਬਾਈ ਖਾਸ ਕੀ ਹੈ ਇਹ ਜੀਪ ਦੇ ਵਿੱਚ? ਆਪਾਂ ਮੰਨ ਲਓ ਵੀਡੀਓ ਬਾਈ ਤੁਹਾਨੂੰ ਚੰਗੀ ਲੱਗੀ ਬਾਈ ਸ਼ੇਅਰ ਕਰ ਦਿਓ ਜੀ। ਇਹ ਜੀਪਾਂ ਦਾ ਬਾਈ ਡੱਬ ਵਾਲੀ ਵੀ ਬਹੁਤ ਬਣਦੀਆਂ, ਮੋਗੇ ਵੀ। ਇਹਦਾ ਕੀ ਚੀਜ਼ ਅਲੱਗ ਦੀ ਬਣਾਈ ਹੈ ਤੁਸੀਂ ਇਹ 'ਚ?
ਇਹਦਾ ਅਲੱਗ ਵੀਰੇ ਜੀਪਾਂ ਤਾਂ ਤਿਆਰ ਹੋਈ ਜਾਂਦੀਆਂ, ਪਰ ਇਲੈਕਟ੍ਰੋਨਿਕ ਦੇ ਵਿੱਚ ਆ, ਜਿਵੇਂ ਅੱਜ ਦੇ ਟਾਈਮ 'ਚ ਤਾਂ ਇਲੈਕਟ੍ਰੋਨਿਕ 'ਚ ਵੀ ਬਹੁਤ ਆਪਸ਼ਨ ਆ, ਬਹੁਤ ਲੋਕ ਤਿਆਰ ਕਰਦੇ, ਪਰ ਫੁੱਲ ਸਾਈਜ਼ ਦੇ ਵਿੱਚ ਕੱਲੀ ਜੀਪ ਆ।
ਹੂੰ
ਆ ਤੁਸੀਂ ਦੇਖ ਰਹੇ ਹੋ, ਜਿਹੜੀ ਸਾਈਜ਼ ਤੁਸੀਂ ਡੱਬ ਵਾਲੀ ਵੇਹਣੇ ਆ, ਜੀਪ ਦੇ ਵਿੱਚ ਜੀਪ ਖੜੀ, ਤੁਹਾਨੂੰ ਜੱਜਮੈਂਟ ਵੀ ਨਹੀਂ ਆਉਣੀ।
ਮੰਨ ਲਓ ਉਹ ਹੈ ਨਹੀਂ ਖੜਾਉਣਾ ਆਇਆ ਬਣਾਇਆ,
ਉਹ ਖੜਾਉਣਾ ਨਹੀਂ, ਟੋਏ ਜੀਪ ਨਹੀਂ ਆ ਜਾਂਦੀ, ਇਹ ਫੁੱਲ ਜੀਪ ਆ ਰੀਜਨਲ।
ਠੀਕ ਹੈ। ਤੇ ਅੱਕੇ ਬੈਟਰੀ ਤੇ ਚੱਲਦਾ ਕੰਮ ਇਹਦਾ ਹੈ?
ਚੱਕੀ ਵੀਰੇ ਬੋਨਟ ਤੇ ਸਿੰਗਲ ਬੈਟਰੀ ਹੈ ਚ ਲੀਥੀਅਮ ਆ, ਇਹ ਨਹੀਂ ਕਿ ਟਰੈਕਟਰ ਵਾਲੀਆਂ ਜਾਂ ਈ ਰਿਕਸ਼ਾ ਵਾਲੀਆਂ ਚਾਰ ਬੈਟਰੀਆਂ ਲਾ ਕੇ ਇੱਕ ਜੁਗਾੜ ਕਰਤਾ।
ਠੀਕ ਹੈ।
ਲੀਥੀਅਮ ਬੈਟਰੀ ਆ ਬਾਈ ਇਹਦੀ ਆਹ ਵਾਲੀ, ਤਿੰਨ ਸਾਲ ਦੀ ਦੀ ਗਾਰੰਟੀ ਆ।
ਇਹਦਾ ਫਿਰ ਬਾਈ ਇੰਜਨ ਵੀ ਹੈ ਨਹੀਂ ਇਹਦਾ ਹਨਾ ਯਾਰ?
ਇੰਜਨ ਹੈ ਨਹੀਂਗਾ ਵੀਰੇ, ਤਿੰਨ ਸਾਲ ਦੀ ਗਾਰੰਟੀ ਆ। ਹੇਠਾਂ ਤਿੰਨ ਡੇਢ ਦੀ ਪਾਈਪ ਦੀ, ਤੀਹ ਕਿਲੋ ਵਾਲੀ ਪਾਈਪ ਦੀ ਚਾਸੀ ਬਣੀ ਆ। ਭੱਜੀ ਜਾਂਦੀ ਜੀਪ, ਵਾਹਨ ਚ ਉਤਰ ਜੇ ਕੋਈ ਡਿੱਕਾ ਨਹੀਂ, ਉੱਚੇ ਨੀਵੇਂ ਥਾਂ ਜਿਵੇਂ ਮਰਜੀ, ਕੋਈ ਚਾਂਸ ਹੀ ਨਹੀਂ ਵੀਰੇ ਕਿਤੇ ਵੀ।
ਉਹ ਤਾਂ ਨਹੀਂ ਬਾਈ ਇਹ ਸਾਲ ਦੋ ਸਾਲਾਂ ਨੂੰ ਖੜਕਣ ਜੇ ਲੱਗ ਜੂ? ਲੈ ਬਾਈ ਦੋਸਤੋ, ਮਹਿੰਗਾਈ ਦਾ ਟਾਈਮ ਹੈ।
ਜਿੰਨਾ
ਇੱਕ ਤਾਂ ਨਾ ਇਹ ਪੈਟਰੋਲ ਤੇ ਚੱਲਦੀ, ਨਾ ਡੀਜ਼ਲ ਤੇ ਚੱਲਦੀ, ਨਾ ਸੀ ਐਨ ਜੀ, ਨਾ ਗੈਸ ਤੇ, ਨਾ ਕੋਈ ਇਹਦੀ ਬਈ ਸਰਵਿਸ ਹੈਗੀ ਆ, ਕੋਈ ਇੰਜਨ ਦੀ ਕੋਈ ਮਗਲੈਲ ਪਾਉਣਾ ਪਊਗਾ, ਨਾ ਕੋਈ ਰੇਡੀਏਟਰ, ਕੁਛ ਵੀ ਨਹੀਂ ਨਾ ਬਈ ਇਹਦੇ।
ਨਾ ਵੀਰੇ ਕੁਛ ਨਹੀਂ ਚੈੱਕ ਕਰਨਾ, ਕੱਲੀ ਹਵਾ ਚੈੱਕ ਕਰਨੀ ਪੈਣੀ ਇਹਦੇ 'ਚ, ਹਵਾ ਘੱਟ ਹੋਈ ਤਾਂ ਉਹ ਚੈੱਕ ਕਰਕੇ ਭਰ ਲੇ ਬੰਦਾ, ਨਹੀਂ ਲੋੜ ਹੀ ਨਹੀਂ।
ਠੀਕ ਹੈ,
ਨਾ ਪੈਂਚਰ ਹੋਣ ਦਾ ਡਰ ਆ। ਦਸ ਤੋਂ ਪੰਦਰਾਂ ਕੁਆਂਟਲ ਦੇ weight 'ਚ ਗੱਡੀਆਂ ਤਿਆਰ ਹੁੰਦੀਆਂ ਜੀ ਆਪਣੀਆਂ। ਇਹ ਗੱਡੀ ਦਾ weight ਆ ਜਿਹੜਾ ਨੈਟ weight ਹੈਗਾ ਦਸ ਕੁਆਂਟਲ।
ਠੀਕ ਹੈ,
ਪਾਵਰ ਸਟੀਅਰਿੰਗ ਆ, ਪਾਵਰ ਬ੍ਰੇਕ ਆ, ਫਰੰਟ ਡਿਸਕ ਆ, ਮਗਰਲੇ ਡਰਮ ਬ੍ਰੇਕ ਆ ਜਾਂਦੇ, ਆਇਲ ਬ੍ਰੇਕ ਆ, ਸ਼ੌਕਰ ਸਸਪੈਂਸ਼ਨ ਆ ਜਿਹੜਾ ਓਰੀਜਨਲ ਜੀਪ ਵਾਲਾ।
ਠੀਕ ਹੈ, ਠੀਕ ਹੈ।
ਤੇ ਚਾਸੀ ਤਿੰਨ ਡੇਢ ਦੀ ਪਾਈਪ ਆ ਜਾਂਦੀ ਆਹ ਵਾਲੀ ਲੱਗੀ ਹੋਈ ਤੁਸੀਂ ਦੇਖ ਸਕਦੇ ਵਿੱਚ। ਜਿਵੇਂ ਕਿ ਤੁਸੀਂ ਹੋਰ ਗੱਡੀਆਂ ਵੀ ਦੇਖੋਗੇ ਤਿਆਰ ਕਰਦੇ ਆ, ਇੱਕ ਜੁਗਾੜ ਆ, ਹਲਕੀ ਚੀਜ਼ ਲਾ ਦਿੰਦੇ ਆ ਰੇਟ ਤੇ ਸਿਸਟਮ ਦੇ ਵਿੱਚ ਕਰਨ ਦੇ ਮਾਰੇ।
ਹੂੰ
ਜਾਂ ਪੇਂਟ ਵੀਰੇ ਟੂ ਕੇ ਕਲਰ ਆ, ਪੇਂਟ ਦੀ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਆ ਕੈਮਰੇ ਦੇ ਵਿੱਚ।
ਪੇਂਟ ਵੀ ਵਧੀਆ ਕਰਿਆ ਬਈ, ਸੀਟਾਂ ਸੂਟਾਂ ਵੀ ਬਈ ਕਵਰ ਕੂਵਰ ਬਹੁਤ ਸੋਹਣੇ ਬਾਈ ਨੇ ਵਿੱਚ ਡਿਸਪਲੇ ਵੀ ਲਾਈ ਹੈ ਨਾ।
ਤੇ ਆ ਐਂਡਰੋਇਡ ਸਟੀਰੀਓ ਸਿਸਟਮ ਆ, ਸਾਰਾ ਮੋਬਾਈਲ ਕੰਟਰੋਲ ਆ ਜਾਂਦਾ ਵਿੱਚ ਇਹਦੇ।
ਇਹ ਬਾਈ ਦੂਰੋਂ ਤਾਂ ਨਹੀਂ ਕੋਈ ਦੱਸ ਸਕਦਾ ਬਈ ਬੈਟਰੀ ਵਾਲੀ ਗੱਡੀ ਹੈ ਨਾ?
ਨਾ ਨਾ ਵੀਰੇ, ਕੋਲੇ ਖੜਾ ਵੀ ਨਹੀਂ ਦੱਸ ਸਕਦਾ, ਦੂਰੋਂ ਤਾਂ ਬਹੁਤ ਦੂਰ ਦੀ ਗੱਲ ਆ। ਤੁਸੀਂ ਹੁਣ
ਠੀਕ ਆ ਬਾਈ, ਬਾਹਰੋਂ ਲੁੱਕ ਬਾਈ ਨੇ ਸਾਰੀ ਉਹੀ ਦਿੱਤੀ ਹੈ, ਬਸ ਕੱਲੀ ਇਹਦੇ ਤੇਲ ਵਾਲੀ ਟੈਂਕੀ ਹੈ ਨਹੀਂ ਗੀ। ਤੁਸੀਂ ਮੰਨ ਲਓ ਤੁਹਾਡਾ ਖਰਚਾ ਘੱਟ ਹੈ ਬਸ ਉਹ ਤੁਹਾਡੇ।
ਟੈਂਕੀ ਦੇ ਥਾਂ ਵੀਰੇ ਚਾਰਜ ਵਾਲਾ ਸਿਸਟਮ ਦੇਤਾ ਜੀ।
ਠੀਕ ਹੈ। ਚਾਰਜ ਬਾਈ ਲਾਉਣੀ ਹੈ ਇਹ ਤੇ ਬਾਈ ਕਿੰਨੇ ਚੱਲ ਜਾਂਦੀ ਹੈ ਇਹ ਜੇ ਆਪਾਂ ਇੱਕ ਵਾਰੀ ਚਾਰਜ ਕਰ ਲਈ ਫੁੱਲ?
ਇਹ ਇੱਕ ਵਾਰੀ ਚਾਰਜ ਕਰਕੇ ਵੀਰੇ ਇੱਕ ਸੌ ਤੀਹ ਕਿਲੋਮੀਟਰ ਨੈਟ ਚੱਲ ਜਾਂਦੀ ਆ।
ਇਹ
ਤੇ ਹਾਂ, ਵੱਧ ਤੋਂ ਵੱਧ ਇਹਨੂੰ ਆਪਾਂ ਢਾਈ ਸੌ ਕਿਲੋਮੀਟਰ ਤੱਕ ਚਲਾ ਸਕਦੇ ਆ ਬੈਟਰੀ ਵੱਡੀ ਕਰਕੇ।
ਇੱਕ ਸੌ ਤੀਹ ਕਿਲੋਮੀਟਰ। ਠੀਕ ਹੈ। ਤੇ ਸਪੀਡ ਕਿੰਨੀ ਹੈ ਇਹਦੀ ਬਾਈ?
ਸਪੀਡ ਇਹਦੀ ਚਲੀ ਜਾਂਦੀ ਹੈ ਜੀ ਸੱਠ ਦੀ, ਸੱਠ ਦੀ ਸਪੀਡ ਤੇ ਚੜ ਜਾਂਦੀ ਹੈ ਆਰਾਮ ਨਾਲ।
ਠੀਕ ਹੈ, ਸੱਠ ਸੱਠ ਬਹੁਤ ਹੁੰਦੀ ਆ ਨਾ।
ਹਾਂਜੀ
ਬਾਕੀ ਬਾਈ ਨੇ ਟੈਂਕੀਆਂ ਟੂੰਕੀਆਂ ਦੂਜੀਆਂ ਲਾਈਆਂ, ਡਿਜ਼ਾਈਨ ਟੱਪਾ ਪੂਰਾ ਹੀ ਲਾਇਆ, ਘੈਂਟ ਲਾਇਆ।
ਹਾਂਜੀ, ਨਾਲ ਇਹ ਸਟਿੱਪਣੀ ਵੀ ਹੈਗੀ ਆ।
ਮੰਨ ਲਓ ਬੰਦਾ ਬਈ ਖੜ ਕੇ ਦੇਖੂਗਾ। ਇੱਕ ਪਾਸੇ ਤੁਸੀਂ ਦਸ ਲੱਖ ਵਾਲੀ ਵੱਡੀਆਂ ਵੱਡੀਆਂ ਕੰਪਨੀਆਂ ਦੀਆਂ ਕਾਰਾਂ ਲਿਆਓ ਜੇ, ਇੱਕ ਪਾਸੇ ਆ ਜੀਪ ਲਿਆਓ ਜੇ, ਅਗਲਾ ਖੜ ਕੇ ਦੇਖੂਗਾ। ਸਾਰਿਆਂ ਨਾਲੋਂ ਵਧੀਆ ਬਈ ਤੁਹਾਡੀ ਜੇਬ 'ਚੋਂ ਪੈਸੇ ਨਹੀਂ ਮੁੜ ਕੇ ਲੱਗਣੇ ਤੇਲ ਦੇ, ਤੇ ਨਹੀਂ ਤਾਂ ਬਈ ਪੰਜ ਸੱਤ ਸੌ ਦਾ ਆਪਾਂ ਹਰੇਕ ਹੀ ਤੇਲ ਮਚਾ ਕੇ ਪੈਂਦੇ ਆ, ਖਾਸ ਕਰਕੇ ਮੁਲਾਜ਼ਮਾਂ ਜਿਹੜੇ।
ਤੇ ਇੱਧਰ ਬਾਈ ਆਹ ਕੀ ਆ, ਛੋਟਾ ਹਾਥੀ ਆ ਜਾਊਂਗਾ, ਇਹ ਤਿਆਰ ਕਰੀ ਜਾਂਦੇ ਆ ਇਹ।
ਇਹ ਬਾਈ ਜੀ ਕੈਲੀਫੋਰਨੀਆ ਜਾਣਾ, ਉੱਥੋਂ ਦਾ ਸਿਸਟਮ ਆ, ਸਟੀਅਰਿੰਗ ਇਹਦਾ ਪੁੱਠੇ ਪਾਸੇ ਆ,
ਲੈ ਬਈ ਸਟੀਅਰਿੰਗ ਵੀ ਮੈਂ ਵੀ ਆਖਾਂ ਦੇ ਉੱਪਰ ਹੀ ਜਗ੍ਹਾ ਤੋਂ ਲੱਗੀ ਜਾਂਦੀ ਆ ਨਾ ਇਹ।
ਇਹਦਾ ਸਟੀਅਰਿੰਗ ਪੁੱਠਾ, ਇਹਨੇ ਕੈਲੀਫੋਰਨੀਆ ਜਾਣਾ, ਇਹਦੇ ਡਰਾ ਵਗੈਰਾ ਲੱਗੇ ਆ। ਇਹ ਇੱਕ ਚੱਲਦੀ ਫਿਰਦੀ ਵਰਕਸ਼ਾਪ ਆ, ਉੱਥੇ ਫਾਰਮ ਹਾਊਸ 'ਚ ਰਹਿਣੀ ਆ ਇਹ।
ਹੂੰ ਠੀਕ ਹੈ,
ਉਹਨਾਂ ਦਾ ਸਿਸਟਮ ਇਹ ਆ ਕਿ ਜੇਕਰ ਕੋਈ ਵਹੀਕਲ ਖਰਾਬ ਹੋ ਜਾਂਦਾ ਤਾਂ ਅਲੱਗ-ਅਲੱਗ ਸੰਦ ਅਲੱਗ-ਅਲੱਗ ਵਹੀਕਲ ਤੇ ਲੈ ਕੇ ਜਾਣੇ ਪੈਂਦੇ ਆ। ਕੋਈ ਚਾਬੀ ਪਾਣਾ ਇਹਦੇ, ਜਿਵੇਂ ਇਧਰ ਟੂਲ ਕਿੱਟ ਹੋ ਗਈ ਸਾਰੀ, ਏਅਰ ਟੈਂਕ ਵਗੈਰਾ, ਉਹ ਟੈਂਕ ਦਾ ਸਿਸਟਮ ਹੋ ਗਿਆ, ਵਿੱਚ ਵੈਲਡਿੰਗ ਸੈੱਟ ਹੋ ਗਿਆ ਇਹਦੇ ਹੀ, ਬੈਟਰੀਆਂ ਹੋ ਗਈਆਂ ਐਕਸਟਰਾ, ਤਾਂ ਕਿ ਕੋਈ ਵੀ ਵਹੀਕਲ ਖਰਾਬ ਹੋ ਗਿਆ ਉਹਨੂੰ ਉੱਥੇ ਹੀ ਰਿਪੇਅਰ ਕੀਤਾ।
ਠੀਕ ਹੈ, ਠੀਕ ਹੈ। ਹੂੰ ਠੀਕ ਹੈ। ਉਧਰ ਫਾਰਮ ਵੀ ਵੱਡੇ ਵੱਡੇ ਆ, ਹਜ਼ਾਰ ਹਜ਼ਾਰ ਕਿੱਲੇ ਦੇ ਹਨਾ।
ਵੱਡੇ ਵੱਡੇ ਦੋ ਹਜ਼ਾਰ ਏਕੜ ਦਾ ਫਾਰਮ ਉਹਨਾਂ ਦਾ ਜਿਹਦੇ ਵਿੱਚ ਇਹ ਚੱਲਣੀ ਆ,
ਠੀਕ ਹੈ। ਤੇ ਫਿਰ ਭੇਜਣਗੇ ਕਾਹਦੇ ਰਾਹੀਂ ਬਈ ਇਹ?
ਉਹ ਸ਼ਿਪ ਰਾਹੀਂ ਜਾਊਗੀ ਜੀ।
ਠੀਕ ਹੈ, ਉਹ ਉਹਨਾਂ ਨੇ ਆਪ ਹੀ ਕਰਾਉਣਾ।
ਉਹ ਸਾਰਾ ਉਹਨਾਂ ਨੇ ਆਪਣਾ ਆਪ ਕਰਨਾ।
ਇਹਦਾ ਮਤਲਬ ਬਈ ਉੱਥੋਂ ਬਾਹਰੋਂ ਵੀ ਕੋਈ ਆਰਡਰ ਸਪੈਸ਼ਲ ਤਿਆਰ ਕਰਾ ਸਕਦਾ, ਜੀਪ ਤਿਆਰ ਕਰਾਉਣੀ ਹੈ ਹਨਾ।
ਹਾਂਜੀ ਹਾਂਜੀ ਹਾਂ
ਦਸਵੀਂ ਬਈ ਪੜ੍ਹਾਈ ਦਸਵੀਂ ਆ ਕਿ ਝੂਠ ਆ ਇਹ ਗੱਲ?
ਹਾਂਜੀ ਹਾਂਜੀ ਨਹੀਂ ਨਹੀਂ ਵੀਰੇ, ਦਸਵੀਂ ਪਾਸ ਹੀ ਆ ਸਿਰਫ।
ਇਹ ਬਾਈ ਦੀ ਨਾ ਪਹਿਲਾਂ ਦੱਸਿਆ ਹੀ ਕਿਸੇ ਨੇ, ਕਹਿੰਦੇ ਬਈ ਦਸਵੀਂ ਪਾਸ ਹੀ ਐਡਾ ਤਗੜਾ ਕੰਮ ਤੇ ਕਰੀ ਜਾਂਦਾ।
ਆਹ ਪਿੰਡ ਕਿੰਗਰੇ ਆ ਵੀਰੇ, ਲੋਕਲ ਜੀਪ।
ਠੀਕ ਹੈ।
ਆਪਾਂ ਬਾਕੀ ਜਿਹੜੀ ਵੀ ਗੱਡੀ ਤਿਆਰ ਕਰੀ ਆ ਵੀਰੇ, ਫੁੱਲ ਐਡਰੈਸ ਨੰਬਰ ਆਪਾਂ ਸਾਰਾ ਕੁਝ ਦੇ ਦਿਆਂਗੇ, ਬੰਦਾ ਜਾ ਕੇ ਤਸੱਲੀ ਕਰ ਲੇ।
ਹੂੰ
ਜੇ ਕਸਟਮਰ ਕਹਿੰਦਾ ਗੱਡੀ ਬੈਸਟ ਆ ਤਾਂ ਤਿਆਰ ਕਰਵਾ ਲਓ, ਨਹੀਂ ਆਪਾਂ ਨੂੰ ਕੋਈ ਇਹਦਾ ਲਾਲਚ ਨਹੀਂਗਾ। ਕਈ ਬੰਦੇ ਇਦਾਂ ਹੁੰਦੇ ਆ ਪਿੰਡ 'ਚ ਲਾਗ ਡਾਟ ਵਾਲੇ ਜਾਂ ਕੁਝ ਵੀ ਹੁੰਦੇ, ਇੱਥੇ ਮੇਰੇ ਕੋਲੇ ਬਹੁਤ ਬੰਦੇ ਆਏ, ਆ ਕੇ ਦੱਸਦੇ ਵੀ ਆ, ਤੇ ਉਹ ਇੱਥੇ ਆਸੇ-ਪਾਸੇ ਪਤਾ ਕਰਦਾ ਅਗਲਾ ਤੇ ਨਹੀਂ ਐਵੇਂ ਫਸ ਜਾਏਗਾ।
ਹੂੰ
ਕੱਲ ਦੀ ਗੱਲ ਹੀ ਦੱਸਦਾ ਤੁਹਾਨੂੰ, ਬੰਦੇ ਨੂੰ ਗੱਡੀ ਤਿਆਰ ਕਰਕੇ ਦਿੱਤੀ ਆ ਕਿ ਉੜੀਸਾ ਤੋਂ ਆਇਆ ਗੱਡੀ ਬਈ, ਉੜੀਸਾ ਜਾਣੀ ਆ, ਉਹ ਕੈਲੀਫੋਰਨੀਆ ਜਾਣੀ ਆ।
ਠੀਕ ਹੈ। ਤੇ ਆਉਂਦੇ ਹੋਣੇ ਤੁਹਾਡੇ ਕੋਲ। ਲੈ ਲੈ ਸਾਊਥ ਅਫਰੀਕਾ ਉਹਦੇ ਸਾਊਥ ਇੰਡੀਅਨ ਆਪਣੇ ਬਈ ਇੰਡੀਆ ਦੇ ਵਿੱਚ ਬੰਦਾ ਗੱਡੀ ਭੇਜੀ ਜਾਂਦਾ ਇਦੂ ਪਿੰਡ ਵਾਲਿਆਂ ਵਾਸਤੇ ਤੇ ਆਪਣੇ ਇਲਾਕੇ ਵਾਸਤੇ, ਗਿੱਦੜਬਾਹੇ ਇਲਾਕੇ ਵਾਸਤੇ ਬਈ ਹੋਰ ਕੀ ਗੱਲ ਹੋ ਸਕਦੀ ਹੈ ਨਾ। ਇਹ ਬਈ ਉੜੀਸਾ ਜਾਣੀ ਹੈ ਇਹ?
ਹਾਂਜੀ, ਉਹ ਕੱਲ ਇਹ ਉੜੀਸਾ ਜਾਣੀ ਆ। ਕੱਲ ਦਾ ਤੁਹਾਨੂੰ ਦੱਸਿਆ ਜਾਂਦਾ ਸੀ, ਇੱਥੇ ਬੰਦਾ ਆਇਆ, ਉਹਨੂੰ ਕਿਸੇ ਬੰਦੇ ਨੇ ਕਹਤਾ ਮੇਰੇ ਪਿੰਡ ਦੇ ਨੇ, ਯਾਰ ਤੂੰ ਫਸ ਨਾ ਜਾਈ, ਕਿਹੜੀਆਂ ਗੱਡੀਆਂ ਆਏ ਕਿਵੇਂ ਜੋ ਕਿਵੇਂ, ਉਹਨੂੰ ਬੋਲੀ ਗਿਆ ਵਾ।
ਹੂੰ
ਚਲੋ ਸੁਣ ਕੇ ਮੈਂ ਕਹਿੰਦਾ ਬਈ ਮੇਰੇ ਕੋਲ ਤਾਂ ਕਹਿੰਦਾ ਸਾਲ ਤੋਂ ਉੱਤੇ ਹੋ ਗਿਆ ਚੱਲੀ ਜਾਂਦੀ ਨੂੰ, ਮੈਂ ਤਾਂ ਰੋਜ਼ ਪੱਠੇ ਢੋਣਾ ਉੱਤੇ ਕੰਮ ਲੈਣਾ, ਫੇਰ ਬੰਦੇ ਦਾ ਦੱਸੋ ਰਿਹਾ ਕੀ ਉੱਥੇ ਬੋਲਣ ਵਾਲੇ ਦਾ, ਕਿਉਂਕਿ ਅਲੱਗ-ਅਲੱਗ ਸਿਸਟਮ ਆ।
ਹਾਂ ਠੀਕ ਹੈ। ਫਿਰ ਇਹਦਾ ਬਾਈ ਉਹਦੇ ਗਾਣਾ ਨਹੀਂ ਕੱਢਿਆ ਜੀ, ਦੋ ਕੈਪਸੂਲ ਲੈ ਲਾ ਤੇਜ਼ਾਬ ਦੇ ਹਨਾ, ਜੇ ਮਿੱਤਰਾਂ ਦੀ ਜੜ ਤੋਂ ਮੱਚੂ ਕਾਲਜਾ, ਕਾਲਜਾ ਹੀ ਮਚਾਉਂਦਾ ਬਾਈ।
ਹਾਂਜੀ,
ਤੇ ਹੋਰ ਬਾਈ ਕੋਈ ਤਿਆਰ ਕੀਤਾ ਬਾਈਕ ਦੇ ਵਿੱਚ ਜਾਂ ਕੋਈ ਮੋਟਰਸਾਈਕਲ ਵੀ ਇੱਕ ਵੇਖਿਆ ਹੀ ਤੁਹਾਡਾ?
ਬਾਈਕ ਦੇ ਵਿੱਚ ਹਾਂਜੀ ਹਾਂਜੀ ਹੈਗੇ ਆ ਮੋਟਰਸਾਈਕਲ ਵੀ, ਤੁਹਾਨੂੰ ਮੈਂ ਦਿਖਾ ਦਿੰਦਾ।
ਠੀਕ ਹੈ। ਇਹ ਬਾਈ ਡਿਜ਼ਾਈਨ ਫਿਰ ਉਹਨਾਂ ਨੇ ਆਪ ਭੇਜਿਆ ਕਿ ਤੁਸੀਂ ਆਪਦੀ?
ਫੋਟੋ ਭੇਜੀਆਂ ਸੀਗੀਆਂ ਮੈਂ ਉਹਨੂੰ, ਉਹਨਾਂ ਨੇ ਉਹਦੇ ਵਿੱਚੋਂ ਸਿਲੈਕਟ ਕਰਕੇ ਦੇਤੀ ਸੀ।
ਠੀਕ ਹੈ।
ਜੇਕਰ ਆਪਦਾ ਡਿਜ਼ਾਈਨ ਆਪਾਂ ਉਹ ਵੀ ਤਿਆਰ ਕਰ ਦਿੰਦੇ। ਕੰਪਨੀ ਦੇ ਸ਼ੌਕਰ ਹੋਣਗੇ।
ਜਾਂ ਬੈਟਰੀ ਕੰਪਨੀ ਦੀ ਹੁੰਦੀ ਹੈ। ਬੈਟਰੀ ਬਾਈ ਕਿਹੜੀ ਵਰਤਦੇ ਆ ਵਿੱਚ ਇਹਦੇ?
ਕੰਪਨੀ ਬੈਟਰੀ 'ਚ ਲੀਥੀਅਮ ਫਾਸਫੇਟ ਆ ਜਾਂਦੀ ਹੈ ਜੀ, ਲਿਟਵੈਕਸ ਕੰਪਨੀ ਦੀ ਆ ਜਾਂਦੀ ਆ ਲੀਥੀਅਮ ਫਾਸਫੇਟ, ਤਿੰਨ ਸਾਲ ਦੀ ਦੀ ਗਾਰੰਟੀ ਆ।
ਹਾਂਜੀ ਹਾਂਜੀ, ਤਿੰਨ ਸਾਲ ਦੀ। ਇੱਕ ਬਾਈ ਹੋਰ ਕਹਿੰਦੇ ਯਾਰ, ਜਦੋਂ ਕਹਿੰਦੇ ਖਰਾਬ ਹੋ ਗਈਆਂ ਬੈਟਰੀਆਂ ਚੇਂਜ ਕਰਨੀਆਂ, ਉਦੋਂ ਦੁੱਗਣੇ ਪੈਸੇ ਫੇਰ ਲੱਗਦੇ, ਉਦੋਂ ਬਈ ਕਿੰਨੇ ਦੀਆਂ ਪੈ ਜਾਂਦੀਆਂ ਜਿਹੜਾ?
ਹਾਂਜੀ ਬਾਈ, ਇਹ ਪੰਜ ਤੋਂ ਦਸ ਸਾਲ ਚੱਲਦੀ ਹੈ ਤੇ ਚਾਰ ਹਜ਼ਾਰ ਲਾਈਫ ਸਾਈਕਲ ਆ। ਜੇ ਬੰਦਾ ਰੋਜ਼ ਇੱਕ ਵਾਰੀ ਵੀ ਚਾਰਜ ਕਰਦਾ ਤੇ ਇਹਨੇ ਚਾਰ ਹਜ਼ਾਰ ਵਾਰੀ ਚਾਰਜ ਹੋਣਾ, ਤੇ ਚਾਰ ਹਜ਼ਾਰ ਤਕਰੀਬਨ ਜੇ ਤੁਸੀਂ ਰੋਜ਼ ਇੱਕ ਵਾਰੀ ਚਾਰਜ ਕਰਦੇ ਤਾਂ ਸੱਤ ਸਾਲ ਤੋਂ ਟੱਪ ਜਾਂਦਾ ਕੰਮ, ਦਸ ਸਾਲ ਜਾ ਵੜਦਾ।
ਠੀਕ ਹੈ, ਠੀਕ ਹੈ। ਸੱਤ ਸਾਲਾਂ ਬਾਅਦ ਜੇ ਚੇਂਜ ਕਰਾਉਣੀ ਪਵੇ ਅੱਜ ਦੇ ਰੇਟ ਨਾਲ ਕਿੰਨੇ ਦੀਆਂ ਪੈਣਗੀਆਂ?
ਹਾਂ, ਅੱਜ ਦੇ ਰੇਟ ਨਾਲ ਤਿਆਰ ਚੇਂਜ ਕਰਾਉਣੀ ਪਈ ਤਾਂ ਦੋ ਲੱਖ ਦੀ ਪਊਗੀ ਆਹ ਗੱਡੀ 'ਚ।
ਬਾ ਉਦੋਂ ਉਦੋਂ ਢਾਈ ਦੀਆਂ ਰੱਖ ਲਓ, ਪੰਜਾਹ ਹਜ਼ਾਰ ਮਹਿੰਗਾਈ ਹੋ ਜੂ ਹਨਾ।
ਹਾਂਜੀ, ਵੱਧ ਵੀ ਹੋ ਸਕਦਾ, ਘੱਟ ਵੀ ਸਕਦਾ, ਬਾਕੀ ਦਸ ਸਾਲਾਂ 'ਚ ਤਾਂ ਗੱਡੀ ਉਹੀ ਨਾਰਮਲ ਖਤਮ ਹੋ ਜਾਂਦੀ।
ਬਾਕੀ ਕਹਿੰਦੇ ਬਈ ਟਾਈਮ ਆਉਣ ਵਾਲਾ ਟਾਈਮ ਇਹਨਾਂ ਦਾ ਹੀ ਆ ਨਾ।
ਇਹਨਾਂ ਦਾ ਹੀ ਆ ਵੀਰੇ, ਇਹਨਾਂ ਦਾ ਹੀ ਆ।
ਹਾਂ, ਜਿਹੜਾ ਡੀਜ਼ਲ ਡੂਜ਼ਲ ਤਾਂ ਬੰਦ ਹੋ ਜਾਣਗਾ।
ਹੁਣ ਨਾਰਮਲ ਲੋਕ ਕੰਪੇਅਰ ਕਰਦੇ ਆ ਵੀਰੇ, ਜਿਹੜਾ ਸਿਸਟਮ ਆ ਜਾਂਦਾ ਕਿ ਕੰਪਨੀ ਦੀ ਟਾਟਾ ਦੀ ਗੱਡੀ ਆ ਗਈ ਜਾਂ ਉਹ ਆ ਗਈ।
ਹੂੰ
ਬਾਈ ਗੱਡੀਆਂ ਤਾਂ ਟਾਟਾ ਦੀਆਂ, ਰੇਂਜ ਰੋਵਰ, ਫੋਰਚੂਨਰ, ਬਹੁਤ ਕੁਝ ਆ ਗਿਆ ਅੱਗੇ।
ਹੂੰ
ਲੋਕ ਰੇਂਜ ਰੋਵਰਾਂ ਤੇ ਤੁਰੇ ਫਿਰਦੇ ਆ, ਪਰ ਜਿਹੜੀ ਜੀਪ ਆ ਬਾਈ ਮੂਸੇ ਵਾਲਾ ਜਿਵੇਂ ਜੀਪ ਦਾ ਕੀੜਾ ਜਿਹਦੇ ਉਹਦੇ ਜੀਪ ਦਾ ਹੀ ਆ, ਉਹਨੇ ਜੀਪ ਹੀ ਲੈਣੀ ਆ।
ਜੀ ਵੀ ਜੀਪ ਤਾਂ ਫਿਰ ਅਲੱਗ ਰਾਜਾਂ ਵਾਲਾ ਕੰਮ ਆ ਬਈ। ਹੁਣ ਮਨਪ੍ਰੀਤ ਬਾਦਲ ਨੂੰ ਕੀ ਕਿਹੜੀਆਂ ਗੱਡੀਆਂ ਦੀ ਘਾਟ ਹੈ, ਤੇ ਉਹਨੇ ਪੁਰਾਣੇ ਫੌਜ ਵਾਲੀਆਂ ਜੌਂਗੇ ਰੱਖੇ ਹੋਏ ਆ ਸਾਰੇ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ, ਉਹ ਜੀਪ ਆ ਜਿਹੜੀ ਜੀਪ ਹੀ ਆ, ਇਹ ਕਦੇ ਪੁਰਾਣੀ ਨਹੀਂ ਹੁੰਦੀ।
ਹੂੰ
ਇਹਦੀ ਚੜ੍ਹਤ ਇਹਦੇ ਨਾਲ ਹੀ ਆ, ਲੋਕ ਪੱਚੀ ਪੱਚੀ ਲੱਖ ਲਾ ਕੇ ਜੀਪਾਂ ਤਿਆਰ ਕਰਾਈ ਜਾਂਦੇ ਆ।
ਠੀਕ ਹੈ,
ਤੇ ਇਹਦੇ ਵਿੱਚ ਆਟੋਮੈਟਿਕ ਆ, ਬਜ਼ੁਰਗਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਆ।
ਠੀਕ ਹੈ।
ਜਿਵੇਂ ਆਹ ਦੇਖ ਲਓ ਤੁਸੀਂ, ਰੇਸ਼ ਬ੍ਰੇਕ, ਲੇਡੀਜ਼ ਵੀ ਆਸਾਨੀ ਨਾਲ ਚਲਾ ਸਕਦੇ ਆ। ਆਹ ਇਹਦਾ ਹਾਈ ਲੋ ਆ ਗਿਆ, ਕਲੱਚ ਵਾਲਾ ਗਿਆ, ਇਹਦਾ ਹਾਈ ਲੋ ਆ ਗਿਆ।
ਕਲੱਚ ਵਾਲਾ ਕੰਮ ਚੱਕ ਹੀ ਦਿੱਤਾ।
ਇਹਨੂੰ ਖੇਤ ਦੇ ਵਿੱਚ ਔਨ ਰੋਡ ਆਫ ਰੋਡ ਜਿੱਥੇ ਮਰਜ਼ੀ ਵਰਤੋ, ਕੋਈ ਦਿੱਕਤ ਹੀ ਨਹੀਂ।
ਇਹ ਐਂ ਤਾਂ ਨਹੀਂ ਬਈ ਕਿਤੇ ਢਾਲ ਜੀ ਵੇਖ ਕੇ ਚੜੇ ਨਾ ਇਹ।
ਨਾ ਨਾ ਵੀਰੇ, ਸਿੱਧੀ ਨੱਬੇ ਡਿਗਰੀ ਤੇ ਚੜਾ ਦਿੱਤਾ ਉਹਨੂੰ। ਆਪਾਂ ਚਲਾਉਣੇ, ਤੁਸੀਂ ਵੇਖਿਓ ਲਾਈਵ ਵੀਡੀਓ ਚ ਲਾਈਵ, ਤੇ ਚਾਹੇ ਟਰੈਕਟਰ ਖਿੱਚੀ ਆਇਓ, ਕੋਈ ਦਿੱਕਤ ਨਹੀਂ।
ਠੀਕ ਠੀਕ ਹੈ। ਲੈ ਬਈ ਵੀਡੀਓ 'ਚ ਆਪਾਂ ਨਾ ਚਲਾ ਕੇ ਵੀ ਵਿਖਾਵਾਂਗੇ ਤੁਹਾਨੂੰ, ਖੇਤ ਲੈ ਕੇ ਜਾਵਾਂਗੇ ਬਾਈ ਦੀ ਜੀਪ। ਇਹ ਕੋਈ ਊਂ ਹੀ ਖੜਾਉਣਾ ਇਹ ਨਹੀਂ ਇੱਕ ਊਂ ਨਕਲੀ ਜੀਆਂ ਬਣਾਈਆਂ, ਉਹ ਕੰਮ ਨਹੀਂ। ਜੈਨੂਅਲ ਜੀਪ ਆ, ਪੂਰਾ ਸਾਈਜ਼ ਆ।
ਆਏ ਬਾਈ ਸਸਪੈਂਸ਼ਨ ਇਹਦਾ ਇੰਨਾ ਕੁ ਫਿੱਟ ਆ ਕਿ ਆਏ ਨਹੀਂ ਕਿ ਗੱਡੀ ਉੱਤੇ ਝਟਕਾ ਦੇਈ ਜਾਊਗੀ, ਬੰਦਾ ਬਿਮਾਰ ਬੰਦਾ ਵਿੱਚ ਬੈਠਾ ਗੱਡੀ ਕਾਰ ਵਾਂਗੂ ਚੱਲੂਗੀ, ਪਾਵਰ ਸਟੀਅਰਿੰਗ ਚੱਲੂਗਾ, ਬਿਲਕੁਲ ਮੈਨੂਅਲ ਰੈਲਾ ਜਮਾਂ।
ਇੱਕ ਮੈਂ ਕਹਣਾ ਬਈ ਉਹ ਨੌਜਵਾਨਾਂ ਵਾਸਤੇ ਵਧੀਆ ਹਨਾ ਜਿਨ੍ਹਾਂ ਨੂੰ ਘਰ ਦੇ ਪੈਸੇ ਨਹੀਂ ਦਿੰਦੇ ਵਰਤਨ ਨੂੰ ਹਨਾ, ਬਈ ਤੇਲ ਪਾਣੀ ਨੂੰ ਇਹ ਚਾਰਜ ਕਰਨ।
ਉਹਨਾਂ ਵਾਸਤੇ ਵਧੀਆ। ਬਾਕੀ ਬਾਈ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜਿਹੜੇ ਕਾਲਜ ਪੜ੍ਹਦੇ ਆ, ਸਟੂਡੈਂਟ ਆ, ਬਜ਼ੁਰਗ ਆ।
ਹੂੰ
ਅੱਜ ਦੇ ਟਾਈਮ 'ਚ ਵੀਰੇ ਟੂ ਵੀਲਰ ਦੀ ਕੋਈ ਸੇਫਟੀ ਨਹੀਂ, ਕਿ ਜਮਾਂ ਹੀ ਜ਼ੀਰੋ ਆ।
ਨਹੀਂ ਹੈ ਨਹੀਂ ਬਈ, ਕੁੱਤਾ ਵਿੱਚ ਵੱਜਿਆ ਤਾਂ ਵੀ ਡਿੱਗ ਪੈਂਦਾ,
ਕੁੱਤਾ ਡਿੱਗ ਵੱਜਿਆ ਤਾਂ ਡਿੱਗ ਪਊ, ਸਾਈਡ ਨਾ ਦਿੱਤੀ ਕਿਸੇ ਨੇ। ਅੱਜ ਬਈ ਚਿੱਟੇ ਵਾਲੇ ਰੋਲੇ ਹਰੇਕ ਬੰਦੇ ਦੇ ਐਲ ਈ ਡੀ ਲਾਈਟਾਂ ਲਾਈਆਂ ਪਈਆਂ ਮੋਟਰਸਾਈਕਲ ਤੇ, ਦਿਖਦੀ ਕੁਛ ਨਹੀਂ।
ਬਾਕੀ ਚਿੱਟੇ ਵਾਲੇ ਰੋਕ ਲੈਂਦੇ ਆ। ਠੀਕ ਹੈ,
ਇਹ ਚਾ ਘੱਟੋ ਘੱਟ ਮਾੜੀ ਮੋਟੀ ਚੀਜ਼ ਲੱਗ ਜੂ ਬੰਦੇ ਨੂੰ ਤਾਂ ਕੁਛ ਨਹੀਂ ਹੁੰਦਾ।
ਸਹੀ ਗੱਲ ਹੈ। ਐਂ ਤਾਂ ਨਹੀਂ ਘੇਰ ਲੂਗਾ ਹਨਾ।
ਐਂ ਤਾਂ ਨਹੀਂ ਕੋਈ ਘੇਰ ਲੂਗਾ। ਚਾ ਰਾਤ ਨੂੰ ਜਵਾਕਾਂ ਨੂੰ ਟਿਊਸ਼ਨ ਛੱਡ ਕੇ ਆਉਣਾ, ਵੈਨ ਖਰਚਾ ਆਪਣਾ ਤੇਲ ਖਰਚਾ ਹੀ ਮਾਰ ਜਾਂਦਾ, ਟਰਾਂਸਪੋਰਟੇਸ਼ਨ ਉਹ ਬਚ ਜਾਂਦਾ।
ਇਹ ਤਾਂ ਬਈ ਤੁਸੀਂ ਵੈਨ ਵੀ ਤਿਆਰ ਕਰ ਸਕਦੇ ਹੋ ਬੱਚਿਆਂ ਵਾਲੀ ਹਨਾ।
ਹੁੰਦੀ ਆ ਵੀਰੇ, ਵੈਨ ਤਿਆਰ ਹੋ ਸਕਦੀ ਆ।
ਠੀਕ ਹੈ।
ਸਸਤਾ ਕਰਨਾ ਸਸਤਾ ਵੀ ਹੋ ਸਕਦਾ।
ਹੁਣ ਤਾਂ ਬਈ ਕੀ ਕੀ ਤਿਆਰ ਕਰਤਾ ਸਮਾਨ ਤੁਸੀਂ?
ਹੁਣ ਤੀਕ ਵੀਰੇ ਮੈਂ ਸਾਈਕਲ, ਮੋਟਰਸਾਈਕਲ, ਸਕੂਟਰ, ਸਕੂਟਰੀ, ਐਕਟਿਵਾ ਕਰੀ ਆ, ਜੀਪ ਕਰੀ ਆ, ਕਾਰਾਂ ਕਰੀਆਂ, ਸੈਂਟਰੋ ਕਾਰ ਕਰੀ ਆ।
ਹੂੰ
ਆ ਮਹਿੰਦਰਾ ਜੀਤੋ ਕਰਕੇ ਦਿੱਤਾ ਪੁੰਨੀ ਕਪੈਨ ਨਾਲ, ਦੋ ਟਨ ਵੇਟ ਖਿੱਚਦਾ ਉਹ, ਦੋ ਟਨ ਵੇਟ ਨਾਲ ਉਹਦੀ ਐਵਰੇਜ ਹੈਗੀ ਆ ਡੇਢ ਸੌ ਕਿਲੋਮੀਟਰ ਦੀ।
ਦੋ ਟਨ। ਤੇ ਬਈ ਸ਼ੌਂਕ ਕਦੋਂ ਪਿਆ ਇਹ?
ਸ਼ੌਂਕ ਤਾਂ ਵੀਰੇ ਬਚਪਨ ਤੋਂ ਹੀ ਸੀ, ਛੋਟੇ ਹੁੰਦੇ ਤੋਂ ਹੀ।
ਪਹਿਲਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਬਣਾਉਂਦੇ।
ਪਹਿਲਾਂ ਛੋਟੀਆਂ ਸਿੱਲਾਂ ਤੇ ਬਣਾਉਂਦੇ ਹੁੰਦੇ ਸੀ।
ਇੱਕ ਬਾਈ ਦਾ ਹੋਰ ਸ਼ੌਂਕ ਵਾਲੀ ਚੀਜ਼ ਦਿਖਾ ਦਿੰਦੇ ਆਪਾਂ ਜ਼ੂਮ ਕਰਕੇ। ਉਹ ਬਾਈ ਨੇ ਜਮਾਂ ਫੌਜ ਵਾਲਾ ਹੈਲੀਕਾਪਟਰ ਹੀ ਤਿਆਰ ਕਰਕੇ ਰੱਖਿਆ ਪਿਆ ਹਨਾ ਬਈ। ਐਂ ਫਿਰ ਪੰਗੇ ਲੈਂਦਾ ਰਹਿਣਾ ਬਈ ਹੈਂ।
ਪੰਗੇ ਬਾਈ ਲੈਂਦੇ ਰਹਿੰਦੇ ਆ ਫੁੱਲ। ਮੈਨੂੰ ਇਹ ਚੀਜ਼ ਦਾ ਰੋਜੀ ਰੋਟੀ ਬਣਾ ਲਿਆ, ਪਰ ਯਾਰ ਨਾ ਇੱਕ ਇੱਥੇ ਸੰਤੁਸ਼ਟੀ ਨਹੀਂ ਆਪਣੇ, ਗੌਰਮੈਂਟ ਸਪੋਰਟ ਜਮਾਂ ਜ਼ੀਰੋ ਆ, ਲੋਕਾਂ ਦਾ ਸਾਥ ਜ਼ੀਰੋ ਆ।
ਹੁਣ ਇਹਨੂੰ ਰੋਜੀ ਰੋਟੀ ਬਣਾ ਲਿਆ। ਹਾਂ,
ਬਾਹਰਲੇ ਬੰਦੇ ਸਪੋਰਟ ਕਰਦੇ ਆ, ਪਰ ਬਾਹਰਲਿਆਂ ਦਾ ਇੱਥੇ ਵੱਸ ਨਹੀਂ ਚੱਲਦਾ, ਉਹ ਉਹਨਾਂ ਦਾ ਵੱਸ ਨਹੀਂ ਚੱਲਦਾ।
ਬਸ ਨਹੀਂ ਚੱਲਦਾ, ਉਹਨਾਂ ਨੂੰ ਮਹਿੰਗਾ ਪੈ ਜਾਂਦਾ ਸਿਸਟਮ।
ਲੋਕਲ ਮੈਂ ਸਿਸਟਮ ਮਹਿੰਗਾ ਵੀ ਪੈ ਜਾਂਦਾ ਬਾਈ। ਆਪਣੇ ਜਿਹੜੇ ਲੋਕਲ ਬੰਦੇ ਆ ਜਾਂਦੇ ਆ, ਉਹ ਲੱਤਾਂ ਖਿੱਚਣ ਵਾਲੇ ਆ ਬਈ ਇਹ ਤਰੱਕੀ ਨਾ ਕਰ ਜੇ, ਮੇਰੇ ਕੋਲੇ ਜ਼ਮੀਨ ਜਾਇਦਾਦ ਕੁਛ ਨਹੀਂਗਾ, ਵਿੱਚੋਂ ਹੀ ਹਿੱਸੇ 'ਚ ਹੀ ਚੱਲਿਆ।
ਹੂੰ
ਤੇ ਦੂਜਾ ਨੰਬਰ ਇਹ ਆ ਜਾਂਦਾ ਜਿਹੜੀਆਂ ਸਰਕਾਰਾਂ, ਹੁਣ ਮੈਂ ਨਾ ਬਾਈ ਆਹ ਗੱਡੀਆਂ ਤਿਆਰ ਕਰਨ ਲੱਗ ਗਿਆ, ਕੰਪਨੀ ਰਜਿਸਟਰਡ ਕਰਵਾਈ। ਪਹਿਲਾਂ ਤਾਂ ਮੈਂ ਦਸ ਪੜ੍ਹਿਆ, ਦਸ ਘੜਿਆ, ਮੈਨੂੰ ਨੌਲੇਜ ਨਹੀਂ ਸੀ ਮਸਾਂ ਕੰਪਨੀ ਵਾਲੀ।
ਹੂੰ ਹੂੰ
ਮੈਂ ਬੈਂਕ ਦਾ ਨਾਂ ਨਹੀਂ ਲੈਂਦਾ, ਅੱਜ ਸਾਲ ਹੋ ਗਿਆ ਮੈਨੂੰ ਹਜੇ ਬੈਂਕ ਵੱਲੋਂ ਇਹ ਪਰਮਿਸ਼ਨ ਹੀ ਨਹੀਂ ਮਿਲੀ ਕਿ ਤੂੰ ਆਨਲਾਈਨ ਟ੍ਰਾਂਜੈਕਸ਼ਨ ਕਰ ਸਕਦਾ।
ਲੈ
ਆਪ ਨੂੰ ਨੌਲੇਜ ਨਹੀਂ, ਸਾਥ ਕੋਈ ਦੇ ਨਹੀਂ ਰਿਹਾ। ਜਿਹੜੇ ਬੰਦੇ ਤੋਂ ਐਂ ਸੋਚੀਦਾ ਵੀ ਇਹ ਸਾਥ ਦੇਊਗਾ, ਉਹ ਕਹਿੰਦਾ ਮੈਨੂੰ ਹਿੱਸਾ ਦੱਸ ਕਿੰਨਾ ਦੇਗਾ। ਹੁਣ ਯਾਰ ਜਮਾਂ ਬਿਨਾਂ ਕੁਛ ਕਰੇ ਤਾਂ ਹਿੱਸਾ ਦੇਣਾ ਵੀ ਔਖਾ ਲੱਗਦਾ।
ਹੂੰ ਬਹੁਤ ਔਖਾ, ਨਹੀਂ ਤਾਂ ਨਾਲ ਲੋਹਾ ਕਟਾ ਕੇ ਲੈ ਲੈ ਹਿੱਸਾ ਨਾ।
ਨਾਲ ਆ ਕੇ ਲੱਗੇ ਵੀ ਪੰਜਾਹ ਪਰਸੈਂਟ ਦੇ ਦੇਣਾ, ਅੱਜ ਬਰਾ ਕੰਮ ਵੀ ਕਰੇ ਬੰਦਾ, ਅਗਲਾ ਕਹਿੰਦਾ ਮੈਨੂੰ ਪੰਜਾਹ ਪਰਸੈਂਟ ਦੇ, ਲਾਉਣਾ ਮੈਂ ਕੁਛ ਨਹੀਂ।
ਕੱਲਾ ਪਾਸੇ ਬੈਠਾ ਗਾਈਡ ਕਰੂੰਗਾ, ਮੈਨੂੰ ਦੱਸ ਕੀ ਚਾਹੀਦਾ।
ਲੈ।
ਪਾਸੇ ਬੈਠ ਕੇ ਗਾਈਡ ਕਰਨਾ, ਕੰਮ ਕਰਨ ਵਾਲਾ ਬੰਦਾ ਹੋਵੇ। ਹੁਣ ਬਾਈ ਜ਼ੀਰੋ ਤੋਂ ਲੈ
ਬਾਕੀ ਸਰਕਾਰ ਵੱਲੋਂ ਵੀ ਯਾਰ ਲੋਨ ਲਾਣ ਚਾਹੀਦਾ ਵਰਕਸ਼ਾਪ ਵਾਸਤੇ ਨਾ।
ਲੋਨ ਚਾਹੀਦਾ, ਲੋਨਾਂ ਬਾਰੇ ਪਤਾ ਕਰਦੇ ਆ ਕਿ ਬਾਈ ਇਹ ਕਾਗਜ਼ਾਂ 'ਚ ਤਾਂ ਬਾਈ ਗੱਲਾਂ 'ਚ ਤਾਂ ਚੱਲੀ ਜਾਂਦੀਆਂ ਬਹੁਤ ਆ, ਪਰ ਜਦੋਂ ਕਿਸੇ ਬੰਦੇ ਕੋਲੇ ਗੱਲ ਕਰਦੇ ਆ ਕੁਛ ਨਹੀਂ ਚੱਲਦਾ।
ਹੁਣ ਬਾਈ ਚੱਲੀ ਜਾਂਦੀਆਂ ਸਕੀਮਾਂ ਸਕਿੱਲ ਇੰਡੀਆ ਦੀਆਂ ਹਨਾ, ਆਪਣੀਆਂ ਸੈਂਟਰ ਗਵਰਨਮੈਂਟ ਦੀਆਂ। ਹੂੰ ਗਰਾਊਂਡ ਲੈਵਲ ਤੇ ਨੇ।
ਬੈਂਕ 'ਚ ਜਾ ਕੇ ਪਤਾ ਕਰਦੇ ਆ ਕੁਛ ਨਹੀਂ ਚੱਲਦਾ, ਸੀਏ ਕੋਲੇ ਜਾ ਵੜੋ ਕੁਛ ਨਹੀਂ ਚੱਲਦਾ। ਤਿੰਨ ਸਾਲ ਚਾਰ ਸਾਲ ਪੁਰਾਣਾ ਡਾਟਾ ਲੈ ਕੇ ਆਓ, ਜੇ ਤਿੰਨ ਚਾਰ ਸਾਲ ਪੁਰਾਣਾ ਡਾਟਾ ਦੇਈਏ ਕੀ? ਕੰਪਨੀ ਰਜਿਸਟਰ ਕਰਕੇ ਉਹਦੀਆਂ ਟ੍ਰਾਂਜੈਕਸ਼ਨ ਹੀ ਬੰਦੀਆਂ, ਟ੍ਰਾਂਜੈਕਸ਼ਨਾਂ ਬਣਾਉਣੇ ਆ, ਗੱਡੀਆਂ ਦਾ ਸਿਸਟਮ ਨਹੀਂ ਬਣਦਾ। ਲਾਸਟ ਮੁੱਕਦੀ ਗੱਲ ਆ ਜਾਂਦੀ ਹੈ ਜ਼ਿਮੀਂਦਾਰ ਕੋਟਾ ਹੈ ਹੀ ਕੁਛ ਨਹੀਂ, ਬਸ ਜਾ। ਕੋਈ ਵੀ ਸਿਸਟਮ ਨਹੀਂ ਲੋਟ ਆਉਣ ਦਿੰਦੇ, ਕਿਸੇ ਪਾਸੇ ਭਾਬੀ ਨਹੀਂ ਲੱਗਦੇ ਜਦੋਂ ਜ਼ਿਮੀਂਦਾਰ ਆ ਗਿਆ।
ਬਾਕੀ ਇਹ ਤੇਰਾ ਬਈ ਕੰਮ ਹੈਗਾ ਇੱਥੇ ਤਿਆਰ ਕਰੀ, ਕੋਈ ਦੁਕਾਨ ਨਹੀਂ, ਸਿੱਧਾ ਜ਼ਿਮੀਂਦਾਰ ਨੂੰ ਗਾਹਕ ਤਾਈਂ ਜਾਂਦੀ ਹੈ।
ਹਾਂਜੀ, ਸਿੱਧੀ ਦੇਤੀ, ਹਾਂ ਐਂ ਚੱਲੀ ਜਾਂਦਾ ਬਸ।
ਸਰਕਾਰ ਨੂੰ ਇਹ 'ਚ ਕੋਈ ਬਣਦਾ ਨਹੀਂ।
ਹਾਂ
ਜਿਵੇਂ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਤਿਆਰ ਕਰਦੀਆਂ ਹਨਾ, ਉਹ ਮਹਿੰਗੇ ਮਹਿੰਗੇ ਬ੍ਰਾਂਡ ਮਸ਼ਹੂਰੀਆਂ ਕਰਦੇ ਆ, ਬਹੁਤ ਕੁਛ ਕਰਦੇ ਆ, ਉਹ ਮਾੜਾ ਕੁ ਹੋ ਜਾਂਦਾ ਨਾ।
ਹਾਂਜੀ, ਆਪਾਂ ਮੈਂ ਵੀ ਉਹੀ ਚੀਜ਼ ਕਹਿਣਾ ਵੀ ਆਪਣੀ ਗੱਡੀ ਆ, ਟੈਸਟ ਕਰੇ ਗੌਰਮੈਂਟ ਆਵੇ, ਕੋਈ ਬੰਦਾ ਆਵੇ ਉਹਨੂੰ ਟੈਸਟ ਕਰੇ, ਗੱਡੀ 'ਚ ਕਮੀ ਕੱਢ ਦੇ, ਆਪਣੀ ਰਿਜੈਕਟ ਕਰ ਦੇ, ਮੇਰਾ ਕੰਮ ਬੰਦ ਕਰ ਦੂੰਗਾ ਉਹਦੇ ਨਾਲ ਦੇ ਵਿੱਚ ਕਮੀ ਹੈ, ਚੱਲ ਨਹੀਂ ਸਕਦੀ। ਪਰ ਜਦੋਂ ਗੱਡੀ 'ਚ ਕਮੀ ਕੋਈ ਨਹੀਂ, ਫੇਰ ਯਾਰ ਸਾਥ ਕਿਉਂ ਨਹੀਂ ਮਿਲ ਰਿਹਾ? ਪਤਾ ਨਹੀਂ ਕੀ ਸਿਸਟਮ ਆ। ਲੋਕਲ ਆ ਮੇਰੇ ਜਿਹੜੇ, ਮੰਨ ਕੇ ਚੱਲੋ ਕੋਈ ਬੰਦਾ ਗਾਹਕ ਆ ਗਿਆ ਦੂਰੋਂ ਚੱਲ ਕੇ, ਉਹਨੂੰ ਨਹੀਂ ਪਤਾ ਕਿ ਕਿਵੇਂ ਇੱਥੇ ਕੀ ਕੰਮ ਹੁੰਦਾ। ਅਗਲੇ ਨੇ ਆ ਕੇ ਪਤਾ ਕਰਿਆ, ਉਹਨੂੰ ਕੋਈ ਬੰਦਾ ਟੱਕਰ ਗਿਆ ਮੇਰੇ ਏਰੀਏ ਦਾ ਜਾਂ ਮੇਰੇ ਪਿੰਡ ਦਾ, ਚੰਗੇ ਵੀ ਟੱਕਰ ਜਾਂਦੇ ਮਾੜੇ ਵੀ ਟੱਕਰ ਜਾਂਦੇ ਆ, ਉਹਨੇ ਨਿੰਦ ਦਾ ਸਲਾਹ ਤਾਂ ਉੱਥੋਂ ਮੁੜ ਗਿਆ।
ਹੂੰ
ਜਦੋਂ ਗੱਡੀ ਚਲਾਤੀ ਜਿਹੜੇ ਬੰਦੇ ਨੇ ਤਿਆਰ ਕਰੀ, ਯਾਰ ਛੇ ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ, ਪੰਜ ਲੱਖ ਥੋੜ੍ਹਾ ਨਹੀਂ ਹੁੰਦਾ, ਠੀਕ ਆ, ਲਾਉਣਾ ਤਾਂ ਲੱਖ ਵੀ ਔਖਾ ਸ਼ੌਂਕ ਵਾਸਤੇ।
ਥੋੜਾ ਨਹੀਂ ਹੁੰਦਾ।
ਤੇ ਉਹ ਜਦੋਂ ਚਲਾਉਂਦੇ ਆ ਗੱਡੀ, ਮੈਂ ਕਹਿੰਦਾ ਮੇਰੇ ਪਿੰਡ ਦੇ ਹਰੇਕ ਬੰਦੇ ਨੇ ਤਕਰੀਬਨ ਚਲਾ ਕੇ ਵੇਖੀ ਆ। ਜੇ ਗੱਡੀ ਚੱਲਣ 'ਚ ਸਹੀ ਆ, ਕੰਮ ਕਰਨ 'ਚ ਸਹੀ ਆ, ਵਰਤਣ 'ਚ ਸਹੀ ਆ, ਫਿਰ ਇਹ 'ਚ ਕਮੀ ਕਿਉਂ ਕੱਢਦੇ ਆ?
ਉਹਨਾਂ ਇਹ ਕੰਮ ਨਾ ਚੱਲ ਪਏ, ਉਹਦਾ ਯਾਰ ਹਰੇਕ ਪਿੰਡ ਹੁੰਦੇ ਲੱਤਾਂ ਬਾਹਾਂ ਖਿੱਚਦੀ ਆ ਬਾਈ।
ਉਹੀ ਹੈ ਨਾ, ਉਹ ਤਾਂ ਹੁੰਦੇ ਆ। ਤੇ ਸਿਸਟਮ ਜਿਹੜਾ ਗੌਰਮੈਂਟ ਦਾ ਆ ਜਾਂਦਾ, ਗੌਰਮੈਂਟ ਦਾ ਸਕਿੱਲ ਸੈਂਟਰ ਕੋਈ ਨਹੀਂ, ਸਿਖਾਉਣ ਵਾਲਾ ਸਿਸਟਮ ਹੀ ਕੋਈ ਨਹੀਂ।
ਹੂੰ
ਆਪਾਂ ਬਾਈ ਕੰਮ ਕਰਦੇ ਆ
I T ਆਈਆਂ ਹੈਗੀਆਂ ਪਰ ਉੱਥੇ ਕੁਛ ਸਿਖਾਉਂਦੇ ਨਹੀਂ।
ਉੱਥੇ, ਉਹ ਉਹ ਕੱਲੀਆਂ ਉਹੀ ਹੈ ਬਾਈ, ਜਿੱਥੇ ਜਾ ਕੇ ਨਾ I T I 'ਚ ਕੋਈ ਮਰਜ਼ੀ ਚੈਕਿੰਗ ਕਰ ਲੇ
ਪੁਰਾਣੀਆਂ ਮਸ਼ੀਨਰੀਆਂ ਲੱਗੀਆਂ ਪੰਗਾਂ, ਉਹੀ ਪੱਚੀ ਗਿਆਰਾਂ ਟਰੈਕਟਰ ਖੜਾ ਬਠਿੰਡੇ ਦਾ।
ਕੋਈ ਵੀ ਬਾਈ। I T I 'ਚ ਹੁਣ ਪੱਚੀ ਗਿਆਰਾਂ ਖੜਾ, ਤੁਸੀਂ ਆਪ ਦੱਸੀ ਜਾਂਦੇ ਆ, ਤੇ ਅੱਜ ਟਰੈਕਟਰ ਦੀ ਟੈਕਨੋਲੋਜੀ ਕਿੱਥੇ ਆ? ਫੋਰ ਬਾਈ ਫੋਰ ਇੱਕ ਸੌ ਵੀਹ ਵੀ ਹਾਰਸ ਪਾਵਰ ਟਰੈਕਟਰ ਚੱਲੀ ਜਾਂਦੇ ਤੇ ਉਹ ਹਜੇ ਪੱਚੀ ਦੀ ਖੜੇ ਆ।
ਕਿੱਥੇ ਹੈਗੀ? ਹਾਂ ਸਹੀ ਗੱਲ ਹੈ।
ਤੇ ਫਿਰ I T I ਦੇ ਵਿੱਚ ਜਿਹੜਾ ਰੈਗੂਲਰ ਆ ਉੱਥੇ ਤਾਂ ਉਹ ਕਰਦੇ ਨਹੀਂ, ਉੱਥੇ ਇਕੱਲੀ ਥਿਊਰੀ ਸਿਖਾਉਂਦੇ ਆ, ਪ੍ਰੈਕਟੀਕਲ ਹੈ ਹੀ ਨਹੀਂ।
ਹੂੰ
ਜੇ ਕਿਸੇ ਨੂੰ ਕੋਈ ਪੁੱਛਦੇ ਆ, ਉਹ ਆਖਦਾ ਯਾਰ ਤੂੰ ਆਪਦਾ ਡੰਡਾ ਵਜਾ, ਤੂੰ ਕੰਮ ਕਰ ਬਸ।
ਇਹ ਬਈ ਨਾਂ ਨੂੰ ਹੋ ਜਾਂਦੀਆਂ ਨੰਬਰ ਨੂੰਬਰ ਲੱਗਣੇ,
ਨਹੀਂ ਵੀਰੇ, ਗੌਰਮੈਂਟ ਸਪੋਰਟ ਨਹੀਂ, ਉਹੀ ਗੱਲ ਆ ਗਈ ਮੇਨ, ਉੱਥੇ ਹੀ ਕੰਮ ਅੜਦਾ।
ਉੱਥੇ ਹੀ ਕੰਮ ਅੜਦਾ ਬਸ। ਵੈਸੇ ਕਿਸੇ ਨੇ ਸ਼ੌਂਕ ਨਾਲ ਹਨਾ ਚਲਾਉਣੀ।
ਸ਼ੌਂਕ ਨਾਲ ਆ ਵੀਰੇ, ਗੱਡੀ ਚੱਲਣ 'ਚ ਕੋਈ ਕਮੀ ਨਹੀਂ ਆਉਂਦੀ, ਰਿਪੇਅਰ ਕੋਈ ਨਹੀਂ ਗੱਡੀ ਦੀ, ਸਾਊਂਡ ਕੋਈ ਨਹੀਂ, ਬਿਲਕੁਲ ਸਾਊਂਡ ਪ੍ਰੂਫ ਆ।
ਹੂੰ ਹੂੰ ਠੀਕ ਹੈ।
ਪਰ ਪ੍ਰੋਬਲਮ ਤਾਂ ਇਹਨਾਂ ਦੀ ਇਹੀ ਆ ਵੀ ਆਪਣੇ ਜਿਹੜਾ ਇੰਡੀਅਨ ਗੌਰਮੈਂਟ ਦਾ ਸਿਸਟਮ ਪਤਾ ਨਹੀਂ ਕੀ ਆ, ਇਹ ਤਾਂ ਤੋਂ ਤਾਂ ਆਫਰ ਬਹੁਤ ਆਉਂਦੇ ਆ ਵੀ ਆਹ ਸਕੀਮ ਦੇਤੀ, ਸਵੈ ਰੁਜ਼ਗਾਰ ਕਰਾਓ, ਛੋਟੇ ਲਘੂ ਉਦਯੋਗ ਚਲਾਓ, ਇਹ ਚਲਾਓ, ਉਹ ਚਲਾਓ। ਜਦੋਂ ਕਿਸੇ ਬੰਦੇ ਦਾ ਪਤਾ ਕਰਦੇ ਆ ਵੀ ਆਹ ਮੋਦੀ ਦੀ ਆਹ ਸਕੀਮ ਆਈ ਆ ਜਾਂ ਆਪਣੇ ਇਹਦੀ ਆ ਸੈਂਟਰ ਗੌਰਮੈਂਟ ਦੀ ਸਕੀਮ ਆ ਜਾਂ ਪੰਜਾਬ ਗੌਰਮੈਂਟ ਦੀ ਸਕੀਮ ਆ, ਤਾਂ ਉਹ ਕਹਿੰਦੇ ਆ ਕੁਛ ਨਹੀਂ, ਲਿਆਓ ਸਿਸਟਮ, ਆਹ ਕਰੋ, ਉਹ ਕਰੋ, ਹੈ ਨਹੀਂ।
ਇੱਥੇ ਤਾਂ ਬਈ ਤੈਨੂੰ ਸਨਮਾਨਿਤ ਕਰਨਾ ਚਾਹੀਦਾ ਇਸ ਆਪਣੀ ਪੰਜਾਬ ਸਰਕਾਰ ਨੂੰ ਵੀ, ਸੈਂਟਰ ਨੂੰ ਵੀ ਹਨਾ।
ਬਾਈ ਮੈਂ ਆਪਦੀ ਸਾਰੀ ਵਾਹ ਲਾ ਕੇ ਅੜ ਗਿਆ, ਪੰਜਾਬ ਦੇ ਲੋਕਲ ਲੀਡਰਾਂ ਕੋਲੇ ਗਿਆ, ਉਹ ਯਾਰ ਤੂੰ ਕਿਸੇ ਕੰਪਨੀ 'ਚ ਜੌਬ ਕਰ, ਮੈਨੂੰ ਕਹਿੰਦੇ ਵੀਹ ਪੱਚੀ ਹਜ਼ਾਰ ਤੈਨੂੰ ਮਿਲੀ ਜਾਊਗਾ, ਤੈਨੂੰ ਕੀ ਚਾਹੀਦਾ?
ਲੈ
ਬਾਈ ਯਾਰ ਵੀਹ ਪੱਚੀ ਹਜ਼ਾਰ ਜੇ ਲੈਣਾ ਹੁੰਦਾ ਤਾਂ ਮੈਨੂੰ ਇੰਨੀਆਂ ਟੱਕਰਾਂ ਮਾਰਨ ਦੀ ਲੋੜ ਹੀ ਨਹੀਂ ਸੀ।
ਇਹ ਲਾ ਆਪਦਾ ਮਾਲਕ ਆ, ਇੱਥੇ ਘੰਟਾ ਕਰੇਗਾ ਦੋ ਘੰਟੇ ਪੈ ਜਾਏਗਾ ਉੱਥੇ ਅਗਲਾ ਬਈ ਪੈ।
ਉਹੀ ਚੀਜ਼ ਗੱਲ ਤਾਂ ਮੈਂ ਉਹਨਾਂ ਕੋਲ ਇਹ ਕਰਨ ਗਿਆ ਕਿ ਮੇਰੀ ਸਪੋਰਟ ਕਰੋ ਬਈ, ਆਹ ਗੱਡੀਆਂ ਤਿਆਰ ਕਰਦਾ ਮੈਂ, ਇਹਨਾਂ ਨੂੰ ਸੈਂਟਰ ਗੌਰਮੈਂਟ ਤੱਕ ਜਾਂ ਪੰਜਾਬ ਗੌਰਮੈਂਟ ਤੱਕ ਪਹੁੰਚਾਓ।
ਹੂੰ।
ਵੀ ਜਿਹੜੀ ਕੋਸਟ ਆ ਉਹਦੇ 'ਚ ਕੋਈ ਹੈਲਪ ਹੋਵੇ, ਕੋਈ ਇਨਵੈਸਟਰ ਆਵੇ, ਐਜ਼ ਏ ਇਨਵੈਸਟਰ ਕਰਦੇ ਸਾਰਾ ਸਿਸਟਮ ਹੋ ਸਕਦਾ ਹੁੰਦੇ ਆ। ਪਰ ਉਹ ਕਹਿੰਦੇ ਯਾਰ ਤੈਨੂੰ ਤੂੰ ਕਿਉਂ ਮੱਥਾ ਮਾਰਦਾ ਕਿ ਅਨਪੜ੍ਹ ਬੰਦਾ, ਉਹ ਮੈਨੂੰ ਕਹਿੰਦੇ ਵੀ ਕੰਮ ਕਰ ਹੀ ਨਹੀਂ ਸਕਦਾ, ਕੰਪਨੀ ਚਲਾਉਣ ਵਾਸਤੇ ਡਿਗਰੀਆਂ ਦੀ ਲੋੜ ਪੈਂਦੀ ਆ। ਪਰ ਅੱਜ ਦੀ ਜਿਹਦੀ ਵੀ ਹਿਸਟਰੀ ਵੇਖੀ ਆ, ਜਿੰਨੇ ਵੀ ਮਿਲੀਅਨ ਹੈਗੇ ਆ ਤੇ ਕੋਈ ਕ੍ਰਿਕਟਰ ਆ ਜਾਂ ਕੋਈ ਫਿਲਮੀ ਐਕਟਰ ਆ ਜਾਂ ਕੋਈ ਬਿਜ਼ਨਸ ਕਰਦਾ, ਸਾਰੇ ਦੇ ਸਾਰੇ ਦਸਵੀਂ ਬਾਰ੍ਹਵੀਂ ਪਾਸ ਹੀ ਆ।
ਸਹੀ ਗੱਲ ਆ, ਵੱਧ ਪੜ੍ਹਾਈ ਕਰੇ ਤਾਂ ਕੋਈ ਫਾਇਦਾ ਨਹੀਂ ਬਈ।
ਵੱਧ ਜਿੱਡੀ ਵੱਧ ਪੜ੍ਹਾਈ ਆ ਬਈ, ਓਡਾ ਵੱਡਾ ਨੌਕਰ ਆ।
ਆ ਕਮੈਨਾ ਬਣਾਉਂਦੇ ਹੰਡਾਏ ਬਈ, ਸਾਰੇ ਆਮ ਮਿਸਤਰੀ ਆ ਭਰਾ, ਪਰ ਦਿਮਾਗ ਆ ਉਹਨਾਂ ਦਾ ਬਈ।
ਸਾਰੇ ਆਮ ਮਿਸਤਰੀ ਆ, ਸਾਰੇ ਆਮ ਮਿਸਤਰੀ ਕੰਮ ਕਰਦੇ ਆ
ਤੇ ਉੱਥੇ ਪਤਾ ਨਹੀਂ ਬੀ ਟਿੱਕਾਂ ਵਾਲੇ ਆ ਕੇ ਹੇਠਾਂ ਨੌਕਰੀਆਂ ਕਰਦਾ ਉਹਨਾਂ ਦੇ।
ਬਾਈ। ਜਿੱਡੀ ਵੱਡੀ ਪੜ੍ਹਾਈ ਦੀ ਡਿਗਰੀ ਆ ਨਾ, ਓਡਾ ਵੱਡਾ ਨੌਕਰ ਆ।
ਹੂੰ
ਜਦੋਂ ਪੜ੍ਹਾਈ ਅੰਗਰੇਜ਼ਾਂ ਦਾ ਸਿਸਟਮ ਹੀ ਇਹੋ ਜਿਹਾ ਲੀਕਿਆ ਹੋਇਆ ਜਿਹੜਾ ਅੱਜ ਤੱਕ ਆਪਣੇ ਉਹੀ ਚੱਲਿਆ ਜਾਂਦਾ। ਪੰਜਵੀਂ ਤੱਕ ਆਪਾਂ ਨੂੰ ਉਹ ਜਿਹੜੇ
ਸਹੀ ਗੱਲ ਆ। ਮੈਥ ਪੜ੍ਹੀ ਜਾਂਦੇ ਆ ਤੇ ਜੇ ਟਰਾਲੀ ਇੱਟਾਂ ਦੀ ਆ ਜੇ ਕਹਿ ਦਿੰਦੇ ਬਾਪੂ ਆ ਗਿਣੀ ਇੱਟਾਂ, ਤੇ ਕਿਹਨੂੰ ਘੋੜੀਆਂ ਬਣਾ ਕੇ ਇੱਟਾਂ ਹੀ ਨਹੀਂ ਗਿਣਨੀਆਂ ਆਉਂਦੀਆਂ ਨਾ।
ਉਹ ਆ ਆ ਨਹੀਂ ਆਉਂਦੇ ਵੀਰੇ, ਅਲਫਾ ਬੀਟਾ ਗਾਮਾ ਇਹੀ ਤੁਰੇ ਆਉਂਦੇ ਆਪਣੇ ਕੋਲੇ ਤੇ ਇਹ ਕਿਤੇ ਕੰਮ ਨਹੀਂ ਆਉਂਦੇ।
ਹਾਂ ਠੀਕ ਆ ਬਾਈ। ਬਾਕੀ ਬਾਈ ਜੇ ਕਿਸੇ ਨੇ ਆਰਡਰ ਕਰਨਾ ਹੈ, ਕਿਸੇ ਨੇ ਜੀਪ ਲੈਣੀ ਹੈ, ਕੀ ਢੰਗ ਤਰੀਕਾ ਉਹਦਾ ਆ ਕੇ ਕਰੇ?
ਹਾਂਜੀ ਹਾਂਜੀ
ਆਨਲਾਈਨ ਵੀ ਪੇਮੈਂਟ ਜਾਂ ਆਨਲਾਈਨ ਵੀ ਬੁੱਕ ਕਰ ਸਕਦਾ, ਕੀ ਇਹਦੀ ਪ੍ਰਾਈਸ ਹੁੰਦੀ ਆ ਅਲੱਗ-ਅਲੱਗ, ਕੀ ਸਿਸਟਮ ਆ ਉਹ ਦੱਸ ਦਿਓ।
ਬਾਈ ਜੀ, ਆਪਣਾ ਸਟਾਰਟਿੰਗ ਕੰਮ ਹੋ ਜਾਂਦਾ ਗਾ ਡੇਢ ਕੁ ਲੱਖ ਤੋਂ ਗੱਡੀ ਦਾ, ਤੇ ਜੇ ਮੋਟਰਸਾਈਕਲ ਦਾ ਕਰਨਾ ਚਾਲੀ ਹਜ਼ਾਰ ਤੋਂ, ਸਕੂਟਰ ਮੋਟਰਸਾਈਕਲ ਸਕੂਟਰੀ ਕੁਛ ਵੀ ਆ ਜਾਂਦਾ, ਤੇ ਡੇਢ ਲੱਖ ਤੋਂ ਗੱਡੀਆਂ ਸਟਾਰਟ ਹੋ ਜਾਂਦਾ।
ਹੂੰ
ਆਹ ਆਪਣੀ ਫੁੱਲ ਸਾਈਜ਼ ਗੱਡੀ ਆ ਗਈ। ਜੇ ਕੋਈ ਹੋਰ ਐਕਸਟਰਾ ਵਹੀਕਲ ਆ, ਜਿਵੇਂ ਉਹ ਬਾਹਰ ਜੈਪਸੀ ਤੁਸੀਂ ਵੇਖੀ ਜਾਂਦੇ ਆ, ਉਹ ਬਣਾਈ ਬਣਾਉਣੀ ਆ ਜਿਹੜੀ, ਉਹ ਜੀ ਜੀ ਸਿਕਸਟੀ ਥ੍ਰੀ ਬਣਾਉਣੀ ਆ ਉਹਦੀ, ਤੁਹਾਨੂੰ ਆਉਣ ਵਾਲੇ ਡੇਢ ਕੁ ਮਹੀਨੇ ਤੱਕ ਉਹ ਗੱਡੀ ਦਿਖਾ ਦੂੰਗਾ ਸੇਮ ਜਮਾਂ।
ਹੂੰ ਹਾਂ ਉਹ ਬਣਾਈ ਜਾਂਦੇ। ਠੀਕ ਹੈ, ਸੇਮ ਤਾਰ ਦਿਓਗੇ ਜਮਾਂ?
ਉਹ ਉਹਦੇ ਹਿਸਾਬ ਨਾਲ ਅਲੱਗ-ਅਲੱਗ ਕਸਟਮਾਈਜ਼ ਰੇਟ ਹੋ ਜਾਂਦੇ ਆ, ਆਪਾਂ ਬੰਦੇ ਦੇ ਹਿਸਾਬ ਡਿਮਾਂਡ ਨਾਲ ਤਿਆਰ ਕਰ ਦਿੰਦੇ ਆ ਗੱਡੀ।
ਹੂੰ
ਤੇ ਘੱਟ ਤੋਂ ਘੱਟ ਡੇਢ ਲੱਖ, ਵੱਧ ਤੋਂ ਵੱਧ ਤਾਂ ਐਂਡ ਹੀ ਕੋਈ ਨਹੀਂ। ਆਨਲਾਈਨ ਮੇਰਾ ਨੰਬਰ ਹੈਗਾ ਨੱਬੇ ਚਾਰ ਸੋਲਾਂ ਜ਼ੀਰੋ ਚਾਲੀ ਉਣਾਨਵੇਂ, ਉਹ 'ਤੇ ਫੋਨ ਕਰ ਲਓ, WhatsApp ਕਾਲ ਕਰ ਲਓ। ਫੋਨ ਵੀਰੇ ਬਹੁਤ ਘੱਟ ਚੱਕੇ ਜਾਂਦੇ, ਮੇਰਾ ਇੱਕੋ ਇੱਕ ਲਾਂਭਾ ਹੋ ਸਕਦਾ ਕਮੈਂਟਾਂ 'ਚ ਵੀ ਆਵੇ ਵੀ ਫੋਨ ਨਹੀਂ ਅਟੈਂਡ ਹੁੰਦੇ, ਫੋਨ ਵੀਰੇ ਆਉਂਦੇ ਬਹੁਤ ਆ।
ਕੰਮ 'ਚ ਲੱਗਿਆ ਨਾ, WhatsApp ਮੈਸੇਜ ਕਰ ਦੇਣਾ, ਰਿਕਾਰਡਿੰਗ ਪਾ ਦੇਣਾ ਬਈ, ਰਾਤ ਨੂੰ ਮੈਂ ਜਵਾਬ ਦੇ ਦੂੰਗਾ ਜਿਹੜੀ ਚੀਜ਼ ਪੁੱਛਦੇ ਹੋ ਨਾ।
ਹਾਂਜੀ, WhatsApp message ਕਰ ਰਿਕਾਰਡਿੰਗ, ਹਾਂਜੀ ਹਾਂਜੀ, ਜਵਾਬ ਦਿੱਤਾ ਜਾਊਗਾ। ਉਹ ਵੀ ਕਈ ਬੰਦੇ ਫੋਨ ਰਾਤ ਨੂੰ ਦੋ ਵਜੇ ਲਾ ਲਿਆ, ਤਿੰਨ ਵਜੇ ਲਾ ਲਿਆ, ਉਹ ਫਿਰ ਯਾਰ ਰੈਸਟ 'ਚ ਚੱਕਿਆ ਨਹੀਂ ਜਾਂਦਾ ਕਈ ਵਾਰੀ। WhatsApp 'ਤੇ ਰਿਪਲਾਈ ਜ਼ਰੂਰ ਕਰੂੰਗਾ ਵੀਰੇ, ਟਾਈਮ ਲੱਗ ਸਕਦਾ, ਪਰ ਜੇ ਉਹ ਹੈਗਾ ਸਿਸਟਮ ਮੈਨੂੰ ਡਾਟਾ ਭੇਜ ਦਿਓ WhatsApp, Instagram, ਉਹ ਮੇਰੀ I D ਲੱਗੀ ਹੈ ਜੀਪ ਦੇ ਮਗਰ, ਤੁਸੀਂ ਨੋਟ ਕਰ ਲਿਓ।
ਲੈ ਬਈ ਆ ਫੋਲੋ ਵੀ ਕਰ ਲਓ ਬਾਈ ਨੂੰ,
ਆਹ ਆਪਣੀ I D number ਸਾਰਾ ਕੁਛ ਆ, YouTube, Facebook।
ਸਾਰਾ ਕੁਛ ਆ ਬਾਈ ਦਾ।
ਤੁਸੀਂ ਮੈਂ ਠੀਕ ਹੈ ਵੀਰੇ, ਧੰਨਵਾਦ ਬਾਈ।
ਚਲੋ ਠੀਕ ਆ ਬਾਈ, ਧੰਨਵਾਦ ਬਾਈ, ਮਿਹਨਤ ਕਰਦਾ ਰਹੀਂ, ਕੋਈ ਨਹੀਂ ਬਾਈ ਇੱਕ ਦਿਨ ਆਊਗਾ ਹਨਾ, ਤੁਹਾਡਾ ਵੀ ਰਾਜ ਹੋਊਗਾ।
ਹਾਂਜੀ ਵੀਰੇ, ਹਾਂਜੀ ਵੀਰੇ, ਸ਼ੁਕਰੀਆ ਵੀਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਆ ਬਾਈ, ਠੀਕ। ਲੈ ਬਾਈ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਮਿਹਨਤ ਲਈ ਇੱਕ ਸ਼ੇਅਰ ਜ਼ਰੂਰੀ ਹੈ, ਠੀਕ ਹੈ। ਕਮੈਂਟ ਕਰ ਦਿਓ ਕਿਵੇਂ ਦਾ ਕੰਮ ਆ ਬਾਈ ਦਾ। ਤੇ ਬਾਕੀ ਆ ਬਾਈ ਜੇ ਕਿਸੇ ਨੇ ਸ਼ੌਂਕ ਨਾਲ ਚੀਜ਼ ਤਿਆਰ ਕਰਾਉਣੀ ਆ ਘੱਟ ਖਰਚੇ ਦੇ ਵਿੱਚ ਹਨਾ, ਤੇਲ ਪਾਣੀ ਦਾ ਖਰਚਾ ਹੈ ਨਹੀਂ ਗਾ ਇਹਦਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨੂੰ। ਧੰਨਵਾਦ ਜੀ।